ਲਓ ਜੀ, ਅਸੀਂ ਚੱਲੇ ਆਂ ਜੀ ਮਾਸੀ ਦੇ ਮੁੰਡੇ ਦੇ ਵਿਆਹ ਤੇ, ਜਸ਼ਨ ਦੇ, ਤੇ ਮੈਂ ਅਜੇ ਨਹਾ ਨੂਹ ਲਵਾਂ ਤੇ ਫਿਰ ਤੁਹਾਨੂੰ ਮਿਲਦਾ। ਵਲੌਗ ਬਣਾਉਣ ਲੱਗਾ ਮੈਂ। ਲਓ ਜੀ, ਆਪਾਂ ਗਏ ਆ ਤਿਆਰ ਬਿਆਰ ਤੇ ਬਹੁਤ ਜ਼ਿਆਦਾ ਲੇਟ ਹੋ ਗਏ ਆ। ਆਹ ਤੁਸੀਂ ਵੇਖ ਸਕਦੇ ਜੇ ਵੀ ਤਿਆਰੀ ਬਿਆਰੀ ਜਿਹੜੀ ਆ ਬਹੁਤ ਚੱਲਣ ਡਈ ਆ ਤੇ ਅਸੀਂ ਵਾਹਵਾ ਹੀ ਲੇਟ ਹੋ ਗਏ। ਅਸੀਂ ਹੁਣ ਜਾ ਕੇ ਤੁਹਾਨੂੰ ਮਿਲਦੇ ਆ ਸਿੱਧਾ ਹੀ। ਪਰੌਣਿਆਂ ਨੂੰ ਚੁੱਕੀਏ ਪਹਿਲਾਂ ਰਾਹ ਚੋਂ, ਮਾਸੀ ਹੋਣਾਂ ਨੂੰ। ਸਾਡੀ ਗੱਡੀ ਹੋ ਗਈ ਆ ਬੈਟਰੀ ਲੋ ਤੇ ਹੁਣ ਧੱਕਾ ਲਾਉਣ ਲੱਗੇ ਆ। ਚਲੋ ਜ਼ੋਰ ਨਾਲ ਲਾ ਦੋ, ਲਾ ਦੋ, ਲਾ ਦੋ। ਸਾਵਾ ਸਾਈ ਹੋ ਗਏ ਵਿਚਾਰੇ।
ਇਹ ਨਾ ਹੋਵੇ ਬੂਹਾ ਖੁੱਲ੍ਹਾ ਹੀ ਛੱਡ ਦੋ।
Bye bye.
Okay, okay. ਚਲੋ ਬਾਏ ਬਾਏ।
Bye bye. ਆਹ ਹੋ ਗਈ ਸਾਡੀ ਗੱਡੀ ਸਟਾਰਟ ਤੇ ਹੁਣ ਅਸੀਂ ਚੱਲੇ ਸਿੱਧਾ ਹੀ।
ਆਹੋ।
ਪਰੌਣਿਆਂ ਨੂੰ ਬਿਠਾ ਕੇ ਤੇ ਵਿਆਹ ਦੇ ਵਿੱਚ।
ਆਈ ਆਉਂਦੇ ਉਹ ਪਿਛਲੇ ਵੇਟਾਂ ਵਾਲੇ।
ਅਸੀਂ ਤਾਂ ਪਹਿਲਾਂ ਹੀ ਵਿਆਹ ਤੋਂ ਬੜੇ ਲੇਟ ਹੋਏ ਹਾਂ ਤੇ ਆ ਵੇਖੋ, ਆ ਘੜੂਕਾ ਖਰਾਬ ਹੋਇਆ ਸੀ ਕੋਈ ਤੇ ਰਸਤੇ ਦੇ ਵਿੱਚ ਆ ਸਾਰਾ ਰੋਡ ਬਲੌਕ ਤੇ ਅਸੀਂ ਜਾਣਾ ਵੀ ਇਹਨੂੰ ਹੀ ਤੇ ਹੁਣ ਜਾ ਕੇ ਖੁੱਲ੍ਹਾ ਜੇ ਅੱਧੇ ਘੰਟੇ ਬਾਅਦ ਚ। ਅੰਮੀ, ਇਹ ਹੁੰਦੇ ਆ ਕਾਹਲੀ ਗਾੜੀ ਟੋਏ, ਠੀਕ ਆ।
ਕਾਹਲੀ ਕਿੱਥੋਂ ਹੋਏ?
ਇਹ ਵਿਆਹ ਦਾ ਆਪਾਂ ਨੂੰ ਪੂਰਾ ਪਤਾ ਲੱਗੂਗਾ ਵਿਦ ਵਲੌਗ ਵੀ ਇਹ ਵਿਆਹ ਆਪਾਂ ਕਿਸ ਤਰ੍ਹਾਂ ਵੇਖਿਆ।
ਆਹੋ, ਤੂੜੀ ਤੰਦ ਵਾਲੇ ਵੀ ਆ ਗਏ ਗਾੜੀ।
ਹਾਂ।
ਇਹ ਕਿਹੋ ਜਿਹਾ ਘੜੂਕਾ?
ਇਹ ਨਿਊ ਸਟਾਈਲ ਦਾ ਘੜੂਕਾ। ਉਹ ਕਿੱਥੇ ਬੈਠੇ ਜਾ ਕੇ ਨਾ ਭਾਊ ਹੋਣੀ।
ਆਹੋ।
ਉਧਰ ਘੜੂਕਾ ਵਾ, ਉਹਨਾਂ ਨੇ ਜੁਗਾੜ ਹੀ ਇਹੋ ਜਿਹਾ ਬਣਾਇਆ ਵਾ।
ਟਰੈਕਟਰ ਵਾ ਕਿ ਘੜੂਕਾ ਵਾ? ਆਹੋ।
ਪ੍ਰਾਹੁਣੇ ਨੇ ਸਾਨੂੰ ਬਹੁਤ ਲੇਟ ਕਰਾਤਾ ਵਾ, ਸਤਿ ਸ੍ਰੀ ਅਕਾਲ। ਤੇ ਆਹ ਵੇਖ ਲਓ, ਅਜੇ ਹੁਣ ਆਉਂਦਾ ਏ ਤੁਰੇ। ਲਓ ਜੀ, ਇੱਧਰ ਦੇਖੋ ਵਲੌਗ।
ਬਹਿ ਗਏ ਜੇ?
ਸਾਰਾ ਟੱਬਰ ਸਾਡਾ ਬਹਿ ਗਿਆ ਤੇ ਹੁਣ ਅਸੀਂ ਚੱਲੇ।
ਨਹੀਂ ਤੇ ਜੇ ਨਾਲ ਬਹਿ ਜਾਂਦੇ ਚੰਗੇ ਨਾ।
ਵਿਆਹ ਦੇ।
ਕੋਈ ਵੀ ਨਹੀਂ ਲੱਗਾ ਇਹਨਾਂ ਚੋਂ।
ਕੋਈ ਆਖੇ ਨਹੀਂ ਲੱਗਾ, ਕੋਈ ਆਖੇ ਨਹੀਂ ਲੱਗਾ।
ਇਹ ਵੀ ਆਂਹਦੇ ਵੀਰੇ ਨਾਲ ਹੀ ਜਾਣਾ।
ਉਹਨਾਂ ਨਾਲ ਕਿਹੜਾ ਕੋਈ ਛੋਟਾ ਹੈ।
ਚਲੋ ਜੀ, ਹੁਣ ਆਪਾਂ ਸਿੱਧਾ ਮਿਲਦੇ ਆਂ ਵਿਆਹ ਦੇ ਵਿੱਚ। ਲਓ ਜੀ, ਅਸੀਂ ਪਹੁੰਚ ਚੁੱਕੇ ਆਂ ਪਾਮ ਗਾਰਡਨ ਦੇ ਵਿੱਚ ਵਿਆਹ ਵੇਖਣ ਲਈ ਤੇ ਆਹ ਆਪਣੀ ਟੀਮ। ਇਹ ਅੱਜ ਸਗਨ ਆ ਵੀਰ ਦਾ ਤੇ ਕੱਲ੍ਹ ਨੂੰ ਬਰਾਤ ਆ ਤੇ ਇਹ ਆਪਣੇ ਨਾਲ ਹੀ ਰਹਿਣਗੇ। ਨਹੀਂ, ਆਹ ਮੁੰਡੇ ਦਾ ਪੇਪਰ ਹੈ, ਇਹਨੇ ਚੱਲ ਜਾਣਾ ਸੱਚ।
ਨਾਲ ਦੱਸ ਵੀ ਨਾ ਕੀ ਬਣਾਇਆ ਵਿੱਚ ਉਹਦੇ।
ਆ ਕੌਫੀ ਵੇਖੋ ਮੁੰਡਿਆਂ ਦੀ। ਆ ਵਿਖਾਇਓ ਓਏ, ਕੌਫੀ ਵਿਖਾਇਓ ਮੁੰਡਿਓ। ਐ ਕਿੱਥੋਂ ਬਣਦੀ ਐ? ਅੱਛਾ।
ਨਾਨਕਾ ਦਾਦਕਾ ਮੇਲ ਨਾਲ ਨਾਲ ਖੁਸ਼ੀ ਦੇ ਤਿਉਹਾਰ। ਇੱਧਰ ਵੀਰ ਦੇ ਮਾਮਾ ਜੀ ਬਲਵਿੰਦਰ ਸਿੰਘ ਜੀ, ਪ੍ਰਧਾਨ ਸਾਹਿਬ।
ਰੋਟੀ ਤੋਂ ਬਾਅਦ ਮਿੱਠਾ ਖਾ ਕੇ ਤੇ ਫਿਰ ਆਪਾਂ ਹੌਲੀ ਹੌਲੀ ਚਾਲੇ ਪਾਵਾਂਗੇ ਘਰ ਵੱਲ ਨੂੰ। ਬਾਕੀ ਬਹੁਤ ਸੋਹਣਾ ਪ੍ਰੋਗਰਾਮ ਸੀ। ਇਹ ਆ ਜੀ ਵਿਆਹ ਵਾਲਾ ਮੁੰਡਾ ਤੇ ਇਹ ਬਹੁਤ ਕਾਹਲਾ ਵਾ, ਇਹਨੂੰ ਹੁਣ ਬਿਜੀ ਆ ਤੇ ਇਹਨੂੰ ਫ੍ਰੀ ਕਰ ਦਈਏ। ਚੰਗਾ ਜੀ, ਬਾਏ ਬਾਏ। ਜਿਹੜੇ ਆਪਣੇ ਵੀਰ ਦਾ ਵਿਆਹ ਵਾ ਨਾ, ਉਹ ਅੱਜ ਸਗਨ ਸੀ ਤੇ ਤੁਸੀਂ ਵੇਖ ਸਕਦੇ ਜੇ ਵੀ ਮਗਰ ਜਿਹੜੀ ਸਮਾਪਤੀ ਹੋ ਚੁੱਕੀ ਆ, ਪਰ ਸਾਡਾ ਟੱਬਰ ਜਿਹੜਾ ਵਾ ਨਾ, ਉਹ ਆ ਉਧਰਲੇ ਪਾਸੇ ਬੈਠਾ ਵਾ। ਤੇ ਪਰ ਅਸੀਂ ਜਿਹੜਾ ਵਾ ਨਾ, ਅਸੀਂ ਵੈਸੇ ਸੈਰ ਸਪਾਟੇ ਕਰਨ ਡਏ ਹਾਂ ਤੇ ਵਿਆਹ ਜਿਹੜਾ ਉਹ ਬਹੁਤ ਵਧੀਆ। ਤੇ ਹੁਣ ਅਸੀਂ ਇਹਨਾਂ ਦੇ ਘਰੇ ਜਾਣਾ ਵਾ, ਜਾ ਕੇ ਜਾਗੋ ਦਾ ਪ੍ਰੋਗਰਾਮ ਦਿਖਾਉਂਦੇ ਆ। ਇੱਕ ਵਾਰੀ ਵਿਖਾ ਦਿਓ ਵੀ ਆਹ ਟੇਬਲ ਟੂਬਲ ਜਿਹੜੇ ਸਾਰੇ ਸਾਂਭੇ ਗਏ ਆ। ਲਓ ਜੀ, ਹੁਣ ਅਸੀਂ ਵਿਆਹ ਤੋਂ ਬਾਅਦ ਸ਼ਾਮਾਂ ਪੈ ਗਈਆਂ ਤੇ ਅਸੀਂ ਚੱਲੇ ਆਂ ਹੁਣ ਜਾਗੋ ਵੇਖਣ ਉਹਨਾਂ ਦੇ ਘਰੇ, ਤੇ ਨਾਲੇ ਰਾਤ ਵੀ ਉੱਥੇ ਰਵਾਂਗੇ ਤੇ ਸਵੇਰੇ ਵੀ ਵਿਆਹ ਵੇਖਾਂਗੇ। ਚਲੋ ਚੱਲੀਏ।
ਸਵੇਰੇ ਤੁਹਾਨੂੰ ਦਿਖਾਵਾਂਗੇ ਬਰਾਤ।
ਸਵੇਰੇ ਤੁਹਾਨੂੰ ਬਰਾਤ ਵਿਖਾਵਾਂਗੇ, ਆ ਜਾਓ। ਚਲੋ ਜੀ, ਅਸੀਂ ਉਸ ਤੋਂ ਬਾਅਦ ਚ ਅਸੀਂ ਆ ਗਏ ਆਂ ਵਿਆਹ ਵਾਲੇ ਘਰ ਦੇ। ਉਹ ਵਿਆਹ ਵਾਲਾ ਘਰ ਵਿਖਣ ਡਿਆ ਵਾ ਤੇ ਉਹਨਾਂ ਦੇ ਲਾਗੇ ਆਪਣੇ ਰਿਸ਼ਤੇਦਾਰੀ ਚ, ਤੇ ਅਸੀਂ ਸਾਰੇ ਜਣੇ ਆ ਗਏ ਆਂ ਘਰੇ ਤੇ ਹੁਣ ਰਾਤ ਦਾ ਵੇਖਾਂਗੇ ਪ੍ਰੋਗਰਾਮ। ਤੇ ਆਹ ਵੀਰ ਹੋਣਾਂ ਦਾ ਵਾ ਘਰ, ਬਲਜੀਤ ਵੀਰ ਹੋਣਾਂ ਦਾ। ਕੀ ਹਾਲ ਵੀਰ ਜੀ? ਸਤਿ ਸ੍ਰੀ ਅਕਾਲ ਜੀ।
ਜੀ, ਤੁਸੀਂ ਸੁਣਾਓ, ਠੀਕ ਠਾਕ?
ਠੀਕ ਠਾਕ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਕਿੱਦਾਂ ਲੱਗਣ ਡਿਆ ਤੁਹਾਨੂੰ ਇੱਕੇ ਦਮ ਇੰਨੇ ਪ੍ਰਾਹੁਣਿਆਂ ਨੇ ਗਸ਼ ਪਾਈ ਆਣ ਕੇ?
ਬਹੁਤ ਵਧੀਆ, ਬਹੁਤ ਵਧੀਆ ਲੱਗਣ ਡਿਆ ਐ।
Thank you, ਧੰਨਵਾਦ ਜੀ। ਚਲੋ ਆਓ। ਰੌਲਾ ਹੀ ਬੜਾ ਇਹਨਾਂ ਦਾ। ਆਹ ਹੁਣ ਅਸੀਂ ਦੂਜੇ ਘਰੇ ਆ ਗਏ, ਉਹ ਬੜੇ ਜਣੇ ਆਏ ਆਪਾਂ। ਇਹ ਜਿੰਨੇ ਅਸੀਂ ਪ੍ਰਾਹੁਣੇ ਆ ਗਏ, ਇੰਨੇ ਪ੍ਰਾਹੁਣੇ ਵੇਖ ਕੇ ਤੇ ਹਰੇਕ ਘਰ ਨੂੰ ਗਸ਼ ਪੈ ਸਕਦੀ ਆ, ਪਰ ਫਿਰ ਵੀ ਅਗਲੇ ਤਗੜੇ ਜਿਹੜੇ ਆ ਨਾ, ਘਰ ਨੂੰ ਘਰੇ ਵਾੜਿਆ। ਇਹ ਆ ਜੀ ਵਿਆਹ ਵਾਲਾ ਘਰ ਤੇ ਤੁਸੀਂ ਵੇਖ ਸਕਦੇ ਜੇ ਵੀ ਬਹੁਤ ਸੋਹਣਾ ਲੱਗਣ ਡਿਆ। ਬਾਕੀ ਲਾਈਟਾਂ ਲੂਟਾਂ ਲੱਗੀਆਂ, ਇਹ ਡੀਜੇ ਨਹੀਂ ਚੱਲੇ, ਘੜੀ ਕੁ ਤੱਕ ਬਸ ਡੀਜੇ ਚੱਲ ਜਾਣੇ ਆ ਤੇ ਫਿਰ ਪ੍ਰੋਗਰਾਮ ਹੋ ਜਾਣਾ ਵਾ ਸਟਾਰਟ ਤੇ ਫਿਰ ਤੁਹਾਨੂੰ ਦਿਖਾਵਾਂਗੇ ਸਾਰਾ ਰੌਣਕ ਮੇਲਾ। ਭਾਜੀ, ਅਸੀਂ ਆਹ ਜਾਗੋ ਤੇ ਆ ਗਏ ਆਂ ਤੇ ਰਾਤ ਪੂਰੀ ਮਹਿਫਲ ਲੱਗੀ ਆ, ਤੁਸੀਂ ਵੇਖ ਸਕਦੇ ਜੀ। ਉਹ ਧਿਆਨ ਨਾਲ ਭਰਾਵਾ, ਹੌਲੀ, ਕੋਈ ਨਹੀਂ ਬਸ। ਲਓ ਜੀ, ਜਾਗੋ ਆ ਗਈ ਏ।
ਲਓ ਜੀ, ਜਿਹੜੀ ਜਾਗੋ ਤੋਂ ਬਾਅਦ ਚ ਨੱਚ ਨੁੱਚ ਕੇ ਭੁੜਕ ਕੇ ਅਸੀਂ ਹੋ ਗਏ ਆਂ ਵਿਹਲੇ ਤੇ ਹੁਣ ਜਾ ਕੇ ਟਿਕ ਜਾਈਏ।
ਹੁਣ ਅਸੀਂ ਫ੍ਰੀ ਹੋ ਗਏ ਆਂ।
ਹੁਣ ਅਸੀਂ ਫ੍ਰੀ ਹੋ ਗਏ ਆਂ।
ਕੱਲ੍ਹ ਨੂੰ ਫੇਰ ਚੱਲੂਗਾ ਕੰਟੀਨਿਊ।
ਕੱਲ੍ਹ ਨੂੰ ਫੇਰ ਕਿੱਥੇ ਆ? ਕੱਲ੍ਹ ਕਿਹੜੀ ਲੋਕੇਸ਼ਨ?
ਰੰਧਾਵਾ ਰਿਜ਼ੋਰਟ, ਠੱਕਰਪੁਰੇ ਲਾਗੇ ਪੱਟੀ।
ਪੱਟੀ।
ਹਾਂ, ਰੰਧਾਵਾ ਰਿਜ਼ੋਰਟ ਪੱਟੀ।
ਸਵੇਰੇ ਮਿਲਦੇ ਆਂ।
ਜ਼ਰੂਰ, ਓਕੇ, ਓਕੇ, ਬਾਏ।
ਲਓ ਜੀ, ਤੜਕੇ ਤੜਕੇ ਉੱਠ ਪਏ ਆਂ ਤੇ ਜਾ ਕੇ ਨਹਾਉਣ ਨੂਣ ਲੱਗੇ ਅਸੀਂ ਤੇ ਪਿੰਡ ਦਾ ਮਾਹੌਲ ਬਹੁਤ ਵਧੀਆ ਵਿਖਾਉਣਾ ਤੁਹਾਨੂੰ। ਤੇ ਆਹ ਆ ਜੀ ਵਿਆਹ ਵਾਲਾ ਘਰ ਤੇ ਲਾਈਟਾਂ ਅਜੇ ਜਗਣ ਡੀਆਂ ਤੇ ਅਜੇ ਹੌਲੀ ਹੌਲੀ ਉੱਠਣ ਡਏ ਸਾਰੇ ਜਣੇ। ਬਾਕੀ ਤੁਸੀਂ ਵੇਖ ਸਕਦੇ ਜੇ ਵੀ ਅਸੀਂ ਚੱਲੇ ਆਂ ਲਾਗੇ ਆਪਣੇ ਰਿਸ਼ਤੇਦਾਰਾਂ ਦਾ ਘਰ ਆ, ਉਧਰ ਤਿਆਰ ਬਿਆਰ ਹੋਣ। ਲਓ ਜੀ, ਅਸੀਂ ਤਿਆਰ ਬਿਆਰ ਹੋ ਗਏ ਤੇ ਵਿਆਹ ਵਾਲੇ ਘਰ ਤੋਂ ਥੋੜਾ ਕੁ ਦੂਰ ਆਏ ਆਂ ਤੇ ਤੁਹਾਨੂੰ ਵੇਖ ਸਕਦੇ, ਤੁਸੀਂ ਮਗਰ ਆਵਾਜ਼ ਸੁਣ ਸਕਦੇ ਜੇ ਵੀ ਜਿਹੜੇ ਆਪਣੇ ਢੋਲ ਢਮੱਕੇ ਵਾਲੇ ਹੁੰਦੇ ਆ ਵੀਰ ਹੋਣੀ, ਉਹ ਆਏ ਆ ਤੇ ਨੱਚਣ ਭੁੜਕਣ ਡਏ ਆ। ਤੇ ਅਸੀਂ ਉਡੀਕਣ ਡਏ ਆ ਸਾਡੇ ਟੱਬਰ ਨੂੰ, ਜਦੋਂ ਵੀ ਤਿਆਰ ਬਿਆਰ ਹੁੰਦੇ ਆ ਤੇ ਫਿਰ ਅਸੀਂ ਤੁਰਦੇ ਆ ਵਿਆਹ ਲਈ। ਮੁੰਡਾ ਭੰਗੜਾ ਵੇਖੋ ਪਾਉਂਦਾ।
ਆਈ ਨਹੀਂ ਫਾਰਮ ਚ ਨਹੀਂ ਆਇਆ, ਆਈ ਫਾਰਮ ਚ ਨਹੀਂ।
ਤੇ ਅਸੀਂ ਨਹਾ ਨੂਹ ਕੇ ਤੇ ਮੈਂ ਰੈਡੀ ਸ਼ੈਡੀ ਹੋ ਗਿਆ ਤੇ ਇੱਧਰ ਆਓ, ਤੁਹਾਨੂੰ ਇੱਕ ਵੀਰ ਵਿਖਾਉਣਾ। ਆਹ ਵੇਖ ਲਓ। ਆਹ ਵੀਰ ਨੇ ਵਿਆਹ ਤੇ ਜਾਣਾ, ਇਹਦੇ ਪਰ ਇਹ ਹਜੇ ਮਾਸਾ ਤਿਆਰ ਨਹੀਂ ਹੋਇਆ। ਦੱਸੋ ਵੀਰ ਜੀ, ਕਿਉਂ ਨਹੀਂ ਹੋਏ?
ਕਿ ਬਸ ਮੈਂ ਹੁਣੇ ਦੂਜਾ 5 ਮਿੰਟਾਂ 'ਚ ਤਿਆਰ ਹੋ ਜਾਣਾ, ਪੰਜਾਂ 'ਚ।
5 ਮਿੰਟਾਂ 'ਚ ਤਿਆਰ ਹੋ ਜਾਣਾ। ਸਾਨੂੰ ਪਤਾ ਕੀ ਕਹਿੰਦੇ, ਛੇਤੀ ਹੋ, ਛੇਤੀ ਹੋ ਤਿਆਰ, ਤੇ ਮੈਂ ਤਿਆਰ ਤਿਉਰ ਹੋ ਕੇ ਆ ਗਿਆ ਤੇ ਆਹ ਵੇਖ ਲਓ, ਆਹ ਵੇਖ ਲਓ ਬਈ। ਤੇ ਹੁਣ ਆਪਾਂ ਸਿੱਧਾ ਹੀ ਵਿਆਹ 'ਚ। ਤੇ ਵਿਆਹ ਤੇ ਜਾਣ ਤੋਂ ਪਹਿਲਾਂ ਵੀਰ ਮਿਲੇ ਆ, ਇਹ ਆ ਜੀ ਆਪਣੇ ਮਾਮਾ ਜੀ ਦਾ ਮੁੰਡਾ, ਇਹ ਦੋਵੇਂ ਸਕੇ ਭਰਾ ਵਾ। ਤੇ ਆਹ ਵੀਰ ਆਇਆ ਵਾ ਖਾਸ ਜਰਮਨ ਤੋਂ। ਇਹ ਕਿੱਥੋਂ ਆਇਆ?
ਹਾਂਜੀ, ਹਾਂਜੀ।
ਹਾਂਜੀ, ਹਾਂਜੀ, ਜਰਮਨ ਤੋਂ ਆਇਆ। ਤੇ ਵੀਰ ਤੁਹਾਨੂੰ ਦੱਸੂਗਾ ਵੀ ਜਰਮਨ ਕਿਸ ਤਰ੍ਹਾਂ ਦਾ ਵਾ, ਦੱਸੋ ਫਿਰ।
ਵਧੀਆ ਜੀ, ਬਹੁਤ ਵਧੀਆ।
ਹਾਂ।
ਹਾਂਜੀ।
ਅੱਛਾ।
ਤੁਸੀਂ ਸਵਾਲ ਪੁੱਛੋ ਮੈਨੂੰ, ਮੈਂ ਤੁਹਾਨੂੰ ਉਹਦੇ ਜਵਾਬ ਦੇਣਾ।
ਅੱਛਾ, ਅੱਛਾ।
ਹਾਂਜੀ, ਹਾਂਜੀ, ਕੱਲਾ ਕੱਲਾ ਸਵਾਲ ਪੁੱਛੋ।
ਨਹੀਂ ਤੇ ਜਰਮਨ ਦੇ ਵਿੱਚ ਆਂਹਦੇ ਵੀ ਜਿਹੜੀਆਂ ਗੱਡੀਆਂ ਵਾ, ਜਿਹੜੀਆਂ ਪੂਰੀਆਂ ਟੈਸਟ ਕਰਦੇ ਆ ਵੀ ਬੜੀ ਤੇਜ਼ ਭਜਾ ਕੇ ਵੇਖ ਸਕਦੇ, ਜਿੰਨੀ ਮਰਜ਼ੀ ਭਜਾ ਲਓ, ਹੈਗੀ ਰੋਡ ਇਹੋ ਜਿਹੀ ਕੋਈ ਗੱਲਬਾਤ ਹੈਗੀ?
ਹਾਂਜੀ। ਹੈਗੀ ਆਟੋਬਾਨ ਤੇ, ਹਾਂਜੀ।
ਤੁਸੀਂ ਉੱਥੇ ਪੈਰਿਸ ਵੀ ਜਾ ਕੇ ਆਏ ਹੋ ਨਾ?
ਹਾਂਜੀ, ਹਾਂਜੀ, ਬਿਲਕੁਲ।
ਇਹ ਵੀਰ ਹੋਣੀ ਪੈਰਿਸ ਜਾ ਕੇ ਆਏ ਆ, ਬੜਾ ਘੁੰਮਦਾ ਫਿਰਦਾ ਵੀਰ। ਤੇ ਆਹ ਵੀਰ ਥੋੜਾ ਜਿਹਾ ਭਲਾ ਮਾਨਸ ਆ, ਸ਼ਰਮ ਆਉਂਦੀ।
ਵਾਹੀ ਜੋਤੀ ਵਾਲਾ।
ਵਾਹੀ ਜੋਤੀ ਵਾਲਾ ਵਾ ਤੇ ਇਹਦਾ ਵੀ ਵਿਆਹ ਹੋਇਆ, ਪਰ ਆਪਾਂ ਨੂੰ ਵਲੌਗ ਦਾ ਮੌਕਾ ਨਹੀਂ ਮਿਲਿਆ, ਉਦੋਂ ਥੋੜੇ ਥੋੜੇ ਬਿਜ਼ੀ ਹਾਂ। ਤੇ ਬਾਕੀ ਹੋਰ ਕੀ ਕਹਿਣਾ ਚਾਹੋਗੇ?
ਕੋਈ ਨਹੀਂ, ਹੁਣ ਵਾਲੇ ਚੋਂ ਕਸਰ ਕੱਢ ਲੈਨੇ ਆਂ ਵਲੌਗ ਵਾਲੇ ਚੋਂ।
ਆ ਵੇ, ਆ ਵੀ ਵਿਖਾ ਦੋ, ਰੈਡੀ ਸ਼ੈਡੀ ਹੋਏ ਮੁੰਡੇ ਵਿਆਹ ਉਡੀਕਣ ਡਏ।
ਸਾਰੇ ਵਿਆਹ ਤੇ ਜਾਣ ਲਈ ਤਿਆਰ ਬਰ ਤਿਆਰ ਆ ਫੌਜਾਂ।
ਹਾਂ, ਤੇ ਬਾਕੀ ਥੋੜੇ ਕੁ ਚਿਰ ਬਾਅਦ ਅਸੀਂ ਬਸ ਵਿਆਹ 'ਚ ਪਹੁੰਚ ਜਾਣਾ ਵਾ। ਉੱਥੇ ਜਾ ਕੇ ਰਿਸ਼ਤੇਦਾਰ ਬੜੇ ਟੱਕਰ ਪੈਂਦੇ, ਫਿਰ ਸ਼ਰਮ ਜਿਹੀ ਆਉਂਦਾ ਪੈਂਦੀ ਹੈ, ਤਾਂ ਕਰਕੇ ਫਿਰ ਜਿੰਨਾ ਕੁ ਬਣੂਗਾ ਓਨਾ ਕੁ ਬਣਾਵਾਂਗੇ ਤੇ ਬਣੇ ਰਹੋ ਸਾਡੇ ਵਲੌਗ ਦੇ ਨਾਲ।
ਇਹ ਵਿਆਹ ਦੇ ਮੌਕੇ ਉੱਤੇ ਆਪਾਂ ਬੂੰਦੀ ਨਾਲ ਸਨਮਾਨਿਤ ਕਰਨ ਜਾ ਰਹੇ ਹਾਂ।
ਬੂੰਦੀ?
2 ਕਿਲੋ ਬੂੰਦੀ ਹੈ ਜੀ।
2 ਕਿਲੋ ਬੂੰਦੀ ਮਿਲੀ ਤੇ ਇਹ ਆਪਾਂ ਹੁਣ ਘਰੇ ਜਾ ਕੇ ਇੱਕ ਮਹੀਨਾ ਚਾਹ ਦੇ ਨਾਲ ਖਾਇਆ ਕਰਾਂਗੇ ਤੇ ਨਾਲੇ ਪਰੌਣਿਆਂ ਨੂੰ ਖਵਾਇਆ ਕਰਾਂਗੇ।
ਭਾਜੀ, ਤੁਸੀਂ ਕੱਢ 2 ਕਿਲੋ ਬੂੰਦੀ।
ਹਾਂਜੀ ਹਾਂਜੀ, ਬਾਕੀ ਜਿਹੜੀ ਬਚੂਗੀ ਉਹ ਅਸੀਂ ਵੇਚ ਕੇ ਤੇ ਪਤੀਸਾ ਖਾ ਲਾਂਗੇ। ਬਹੁਤ ਬਹੁਤ ਮਿਹਰਬਾਨੀ ਵੀਰ ਜੀ ਤੁਹਾਡੀ। ਆਓ ਚੱਲੀਏ ਵਿਆਹ ਤੇ ਫਿਰ। ਜਾਣਾ ਨਹੀਂ ਆ? ਤਿਆਰ ਨਹੀਂ ਹੋਏ ਤੁਸੀਂ?
ਚੱਲਦੇ ਬਸ, ਤਿਆਰ ਹੋਣ।
ਤਿਆਰ ਨਹੀਂ ਹੋਏ ਵੀਰ ਹੋਣੀ।
ਆਵੇ ਨਹਾਉਣ ਲੱਗੇ ਬਸ। ਵੀਰ ਹੋਣੀ ਬੂੰਦੀ ਲੈ ਕੇ ਆਪਦੀ ਮੰਜ਼ਿਲ ਵੱਲ ਵਧਦੇ ਹੋਏ। ਤੁਹਾਡੀ ਮੰਜ਼ਿਲ ਕਿੱਥੇ ਵੀਰ ਜੀ?
ਤੁਹਾਨੂੰ ਮੈਂ ਮੰਜ਼ਿਲ ਦਿਖਾਵਾਂ ਤੇ ਤੁਸੀਂ ਕਹਿਣਾ ਵਾ ਵੀ ਮੰਜ਼ਿਲ ਤੇ ਪਹਿਲਾਂ ਹੀ ਭਰੀ ਪਈ ਆ।
ਨਹੀਂ ਨਹੀਂ, ਤੁਸੀਂ ਆਪਣੀ ਮੰਜ਼ਿਲ ਵੱਲ ਵਧੋ ਤੇ ਮੈਂ ਤੁਹਾਡੇ ਪਿੱਛੇ ਕੈਮਰਾ ਲੈ ਕੇ
ਤੁਹਾਨੂੰ ਮੰਜ਼ਿਲ ਵਿਖਾਉਂਦੇ ਵੀ ਜਿੱਥੇ ਬੂੰਦੀ ਰੱਖਣ ਜਾ ਰਹੇ ਆ ਨਾ, ਉੱਥੇ ਉਹ ਸਾਰਾ ਕੰਮ ਲੋਡ ਹੋਇਆ ਪਿਆ ਪਹਿਲਾਂ ਹੀ।
ਹਾਂਜੀ,
ਆਓ ਤੁਹਾਨੂੰ ਦਿਖਾਉਂਦੇ ਆ।
ਲੋਡ ਹੋਇਆ ਪਿਆ। ਚਲੋ ਜੀ ਫਿਰ, ਆਉਣੇ ਤੁਹਾਡੇ ਮਗਰ ਮਗਰ ਅਸੀਂ। ਬੋਰਡ ਨਹੀਂ ਖੁੱਲ੍ਹਾ ਹੀ।
ਆਹ ਵੇਖੋ, ਜਿਹੜੀ ਆਪਣੀ ਮੰਜ਼ਿਲ ਸੀ ਨਾ, ਮੰਜ਼ਿਲ ਆਪਣੀ ਪਹਿਲਾਂ ਹੀ ਭਰੀ ਪਈ ਆ।
ਹਾਂਜੀ ਹਾਂਜੀ,
ਇੱਧਰ ਆਓ, ਤੁਹਾਨੂੰ ਦਿਖਾਵਾਂ।
ਚਲੋ ਜੀ, ਮੰਜ਼ਿਲ ਦੇ ਰਾਹ ਵੱਲ ਵਧਦੇ ਹੋਏ।
ਮੰਜ਼ਿਲ ਦੇ ਹਾਲਾਤ ਪਹਿਲਾਂ ਵੇਖ ਲਓ।
ਉਹ ਤੁਹਾਡਾ ਭਲਾ ਹੋ ਜਾਏ। ਇਹ ਨਹੀਂ ਮੁੱਲ ਪਿਆ ਹੀ ਪੂਰਾ ਇੱਥੇ। ਲੋ ਜੀ, ਖੋਲ੍ਹਣ ਦੀ ਕਿਰਪਾਲਤਾ ਕਰਦੇ ਹੋਏ।
ਤੇ ਇਹ ਵੇਖੋ, ਆਪਾਂ ਨੂੰ ਹੋਰ ਥੋੜ੍ਹਾ ਜਿਹਾ ਸਨਮਾਨਿਤ ਹੋ ਗਿਆ। ਇਹ ਆ ਅੰਦਰ ਦੀ ਵਿਖਾਇਓ ਮਾੜਾ ਜਿਹਾ ਵੀ।
ਹਾਂਜੀ ਹਾਂਜੀ, ਉਹ ਗੁਰੂ ਤੁਸੀਂ
ਇੱਥੇ ਕਰਾ ਇਹ ਇੱਥੇ ਜਗ੍ਹਾ ਹੈਗੀ ਜੇ, ਇੱਧਰ ਇੱਥੇ ਜਗ੍ਹਾ ਹੈਗੀ ਜੇ।
ਸਟਾਕ 'ਚ ਹੋਰ ਹੋਰ ਸਟਾਕ 'ਚ ਐਡ ਕਰਦੇ ਹੋਏ।
ਉਹ ਜਗ੍ਹਾ ਚਲੋ।
ਚਲੋ ਆਜੋ, ਹੋਰ ਲੈ ਆਈਏ ਹੁਣ।
ਜਿਹੜੀ ਆ
ਮੈਨੂੰ ਪਤਾ ਤੁਸੀਂ ਅਜੇ ਹੋਰ ਵੀ ਢੋਣੀ ਆ।
ਵਿਆਹ ਵਾਲਾ ਮੁੰਡਾ ਵਿਖਾ ਦਿਓ, ਵਿਆਹ ਵਾਲਾ। ਇਹ ਸਾਡਾ ਵਿਆਹ ਵਾਲਾ ਮੁੰਡਾ ਜੀ, ਤੇ ਬਹੁਤ ਹੀ ਜ਼ਿਆਦਾ ਖੁਸ਼ੀ ਇਹਨੂੰ।
ਬਹੁਤ ਜ਼ਿਆਦਾ ਖੁਸ਼ੀ।
ਆ ਬੂੰਦੀ ਹੋਰ ਮਿਲ ਗਈ ਆ। ਇਹ ਆਪਣੀ ਮਾਸੀ ਆ ਜੀ। ਆ ਦੇਖੋ, ਬੂੰਦੀ ਦੇ ਪੰਨੇ ਬੜੀ ਭਰ ਗਈ ਆ।
ਬੂੰਦੀਆਂ ਹੀ ਲੈ ਜਾਣੀਆਂ ਆਪਾਂ ਇੱਥੋਂ, ਹੋਰ ਕੀ ਕਰੀਏ?
ਆ ਚਲੋ ਜੀ, ਪੂਰੀ ਤਿਆਰੀ ਆ, ਮੁੰਡਾ ਪੂਰਾ ਤਿਆਰ ਆ ਵਿਆਹ ਦੇ ਬਰਾਤ ਖੜਨ ਨੂੰ। ਤੇ ਆਹ ਵੇਖੋ, ਤੁਸੀਂ ਵੇਖ ਸਕਦੇ ਜੇ ਵੀ ਮੁੰਡਾ ਪੂਰਾ ਰੈਡੀ ਸ਼ੈਡੀ ਆ। ਬਸ ਆਪਾਂ ਵੀ ਮਗਰੇ ਗੱਡੀਆਂ ਖਿੱਚ ਦੇਣੀਆਂ ਸਿੱਧੀਆਂ ਪੈਲਸ ਨੂੰ। ਉੱਪਰ ਦੇ ਸੱਟ ਲੱਗ ਗਈ ਆ ਥੋੜ੍ਹੀ ਨਿੱਕੀ ਜਿਹੀ।
ਇਹ ਪੰਗੇ ਲੈਂਦਾ ਸੀ।
ਇਧਰ ਵਿਖਾ, ਬੋਲ ਵਿਖਾ। ਓਏ ਹੋਏ ਹੋਏ ਹੋਏ।
ਹਾਏ, ਮੈਂ ਮਰ ਜਾਂ।
ਓਏ, ਕੁਛ ਨਹੀਂ ਆ। ਦੰਦ ਵਿੱਚ ਚਾ ਕੋਨੀ ਆ।
ਚੇਤਾ ਤੇ ਰਹੂਗਾ ਵਲੌਗ ਵੇਖ ਕੇ ਤੇਰਾ।
ਚਲੋ ਜੀ, ਅਸੀਂ ਪਹੁੰਚ ਚੁੱਕੇ ਹਾਂ ਵਿਆਹ ਦੇ ਵਿੱਚ ਤੇ ਅਸੀਂ ਪੈਲਸ ਆ ਗਏ ਹਾਂ, ਪੱਟੀ ਰੰਧਾਵਾ ਪੈਲਸ।
ਇਹ ਆ ਜੀ ਮੇਰਾ ਨਾਨਕਾ ਪਰਿਵਾਰ ਤੇ ਨਾਨਕਾ ਪਰਿਵਾਰ ਮਿਲਣ ਡਿਆ ਜੇ, ਮਿਲਣ ਗਿਲਣ ਡਿਆ, ਤੁਹਾਨੂੰ ਸਾਰਿਆਂ ਨੂੰ ਮਿਲਾਉਂਦੇ ਆ ਤਸੱਲੀ ਨਾਲ। ਮਾਮਾ ਜੀ, ਸਤਿ ਸ੍ਰੀ ਅਕਾਲ। ਇਹ ਆ ਜੀ ਆਪਣੇ ਮਾਮਾ ਜੀ। ਨਾਨਾ ਜੀ, ਸਤਿ ਸ੍ਰੀ ਅਕਾਲ। ਇਹ ਆ ਜੀ ਆਪਣੇ ਨਾਨਾ ਜੀ, ਇਹ ਵੀ ਆਪਣੇ ਨਾਨਾ ਜੀ। ਉਹ ਮੈਂ ਡਿੱਗਦਾ ਫਿਰਦਾ। ਨਾਨਾ ਜੀ, ਸਤਿ ਸ੍ਰੀ ਅਕਾਲ।
ਡੈਡੀ, ਸਤਿ ਸ਼੍ਰੀ ਅਕਾਲ।
ਬਾਬਾ ਜੀ, ਸਤਿ ਸ੍ਰੀ ਅਕਾਲ।
ਹਾਂ, ਕੀ ਹਾਲ ਸਭ ਦੇ?
ਸਾਰਿਆਂ ਨੂੰ ਮਿਲਦੇ, ਆਓ ਗਾੜੀ ਆਓ।
ਆਪਾਂ ਹੈਲੋ ਕਰ ਲਈਏ।
ਉਹ ਕਾਕਾ ਵਿਖਾ ਦੇ।
ਨਾਲੇ ਮੁੰਡੇ ਨਾਲ ਤੇ ਰੋਟੀ ਨਹੀਂ ਖਾਣਾ।
ਆਹ ਮੁੰਡਾ ਸਾਡਾ ਜਿਹੜਾ ਸੱਟ ਲੱਗ ਗਈ ਤੇ ਉਹ ਵਿਖਾ ਦੇ ਵਿਚਾਰਾ।
ਵਲੌਗ ਬਣ ਗਿਆ ਮੁੰਡੇ ਦਾ ਵੀ।
ਤੇ ਪ੍ਰਾਹੁਣਿਆਂ ਨੂੰ ਮਿਲ ਮੁਲ ਲਿਆ ਤੇ ਹੁਣ ਅਸੀਂ ਚੱਲੇ ਆਂ ਮਾਮਾ ਜੀ ਹੁਣਾਂ ਦੇ ਨਾਲ ਅਸੀਂ ਪਕੌੜੇ ਪਕੂੜੇ ਖਾਣ ਤੇ ਜਾ ਕੇ ਚੈੱਕ ਚੁੱਕ ਕਰਕੇ ਦੱਸਦੇ ਤੁਹਾਨੂੰ ਵੀ ਕਿਸ ਤਰ੍ਹਾਂ ਦੇ ਆ ਹਿਸਾਬ ਕਿਤਾਬ ਸਾਰਾ। ਮੁੰਡਿਓ, ਰੈਡੀ ਜੇ ਪਕੌੜੇ ਖਾਣ ਨੂੰ?
ਹਾਂਜੀ ਹਾਂਜੀ, ਪੂਰੇ ਪੂਰੇ।
ਆ ਪਕੌੜੇ ਭਰ ਲਿਆ ਵੀਰ।
ਆ ਵੀਰ, ਆ ਵੀਰ।
ਨਹੀਂ, ਵਧੀਆ ਗੱਲ ਯਾਰ, ਭੁੱਖ ਲੱਗੀ, ਭੁੱਖ ਲੱਗੀ ਆ।
ਦੀਆਂ ਬਾਰਿਸ਼ਾਂ ਸੀ। ਪਵਨ ਜੀ, ਬੀਟ ਸੌਂਗ। ਪਵਨ ਜੀ, ਬੀਟ ਸੌਂਗ। ਆਲ ਟੀਮ ਨਾਲ ਨਾਲ ਭੰਗੜਾ ਬॉयਜ਼। ਕ੍ਰਿਸ਼ਮਾ ਜੀ ਐਂਡ ਅਲੀਜ਼ਾ ਜੀ, ਭੰਗੜਾ boys all team. New star DJ link, golden city Amritsar ਤੋਂ। ਤੇ ਮਾਨਯੋਗ ਵੀਰ ਤੇ ਪੰਮੀ ਜੀ। ਮਾਨਯੋਗ ਵੀਰ ਢਿੱਲੋਂ ਪਰਿਵਾਰ, ਵਿਸ਼ਵ ਲੋਹਾਰ ਜੀ।
ਡੀਜੇ ਤੇ ਬੰਦ ਹੋ ਗਿਆ, ਪਰ ਬੀਬੀਆਂ ਦਾ ਰੌਲਾ ਹੁਣ ਸੁਣਿਆ ਵੇਲਾ ਸਵੇਰ ਦਾ। ਆਹ ਸਾਡਾ ਸਾਰਾ ਟੱਬਰ ਬੈਠਾ ਵਾ। ਇਹ ਆ ਜੀ ਸਾਰਾ ਮੇਰਾ ਨਾਨਕਾ ਪਰਿਵਾਰ, ਜਿਹੜਾ ਇਧਰਲੇ ਪਾਸੇ ਬੰਦੇ ਤੇ ਉਧਰਲੇ ਪਾਸੇ ਬੀਬੀਆਂ ਬੈਠੀਆਂ ਵਾ। ਇੱਧਰ ਬਣਾ ਲਿਆ ਪਹਿਲਾਂ, ਮਾਮਾ ਜੀ ਨਾਲ ਦਿਖਾ। ਇਹ ਸਾਰਾ ਟੱਬਰ ਵਿਖਾ ਦੇ। ਆਹ ਹੁਣ ਇੱਧਰ ਵਿਖਾ ਦੋ ਬੀਬੀਆਂ ਨੂੰ। ਡੀਜੇ ਬੰਦ ਹੋਇਆ, ਡੀਜੇ ਬੰਦ ਹੋਇਆ ਤਾਂ ਕਰਕੇ ਸਾਡੀ ਆਵਾਜ਼ ਸੁਣਦਾ ਹੀ ਆ ਤੁਹਾਨੂੰ। ਆਹ ਮਾਮਾ ਜੀ ਦਾ ਮੁੰਡਾ ਤੇ ਮਾਮਾ ਜੀ ਖੇਡਣ ਡਿਆ ਜੀ। ਮਾਮਾ ਜੀ, ਐਨੂੰ ਕਰਿਓ ਇਹਨੂੰ। ਹਾਂ, ਚੱਲਿਆ ਰੇ। ਓਏ, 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 ਓਏ। ਆ ਵੇਖ ਲਿਆ, ਵੇਖ ਲਿਆ, ਵੇਖ ਲਿਆ।
ਭਾਜੀ, ਤੁਹਾਨੂੰ ਕਿੰਨੇ ਪੈਸੇ ਦੇ ਕੇ ਸੱਦਿਆ ਗਿਆ ਜੀ ਇੱਥੇ? ਓਏ, ਆਹ ਨਹੀਂ ਕਰਨਾ।
ਆਏ ਨਹੀਂ, ਮੈਨੂੰ ਨਾ, ਮੈਨੂੰ ਸਸਤੇ ਸਸਤੇ ਭਾਅ ਸੱਦ ਲਿਆ ਤੁਸੀਂ। ਹੁਣ ਤੁਸੀਂ ਮੈਨੂੰ ਜਾਣ ਨਹੀਂ ਦੇਣ ਡਏ।
ਤੁਹਾਡੇ ਇੱਕ ਲਾ ਲਈਏ ਮਾੜਾ ਜਿਹਾ ਫਿਲਟਰ ਜਿਹਾ।
ਹਾਂਜੀ।
ਹਾਂਜੀ, ਹਾਂਜੀ, ਇੱਕ ਮਿੰਟ ਰੁਕਿਓ ਮਾੜਾ ਜਿਹਾ। ਤੁਸੀਂ ਗਾੜੀ ਕੈਮਰਾ ਭਾਜੀ ਕਰਨ ਡਏ ਜੇ, ਤਾਂ ਕਰਕੇ ਤੁਹਾਡੇ ਦੇ ਉੱਤੇ, ਮੂੰਹ ਦੇ ਉੱਤੇ ਲੱਗ ਨਹੀਂ ਰਿਹਾ। ਥੋੜਾ ਇਹਨੂੰ ਸਾਈਡ ਤੇ ਕਰੋ, ਕਿਰਪਾਲਤਾ ਕਰੋ ਮਾੜੀ ਜਿਹੀ।
ਆਹ ਮੁੰਡਾ ਸਰਬਾਲਾ ਬਣਿਆ। ਸਰਬਾਲੇ, ਐਨ ਮੂੰਹ ਕਰ। ਸਰਬਾਲਾ ਸੋਹਣਾ ਬਣਿਆ ਵੇਖੋ।
ਉਹ ਪੈਸਾ ਹੀ ਇੰਨਾ ਨਹੀਂ ਆ ਗਿਆ, ਪੂਰਾ ਪੈਸਾ ਹੀ ਨਹੀਂ ਮਾਣ।
ਦੇਖਿਆ ਕਾਕਾ ਸਾਡਾ ਕਿੱਦਾਂ ਗਿੱਧਾ ਪਾਉਂਦਾ। ਹਾਂ, ਗੱਲਾਂ ਸੁਣਾ ਦੋ। ਉਹ ਉਧਰੋਂ ਮੁੰਡਾ ਕੁੜੀ ਵੀ ਜਿਹੜਾ ਤੁਰ ਪੈਣ ਲੱਗੇ ਆ, ਤੁਸੀਂ ਵੇਖ ਸਕਦੇ ਜੇ। ਅਸੀਂ ਹਜੇ ਵੀ ਜਿਹੜਾ ਵਾ ਉੱਠੇ ਨਹੀਂ ਸਾਡਾ ਟੱਬਰ। ਮੁੰਡਾ ਕੁੜੀ ਤੁਰਨ ਵਾਲਾ ਹੋ ਗਿਆ ਪਰ ਇਹ ਨਹੀਂ ਉੱਠੇ। ਇਹਨਾਂ ਦਾ ਜੀ ਬੜਾ ਲੱਗਾ, ਇਹ ਬੀਬੀਆਂ ਉੱਠਣ ਹੀ ਨਹੀਂ ਡਈਆਂ। ਉਹ ਚਲੋ ਉੱਠੋ, ਚਲੋ। ਵੇਖਿਆ ਮੇਰਾ ਦਬਕਾ, ਉੱਠ ਪਏ ਸਾਰੇ। ਹਾਂਜੀ, ਹਾਂਜੀ।
ਕਹਿੰਦਾ ਕਿ ਥੋੜਾ ਜਿਹਾ ਵਲੌਗ ਲੰਮਾ ਉੱਥੇ ਹੋਰ ਬਣਾ ਲੈਂਦੇ ਉੱਥੇ ਮਾੜਾ ਜਿਹਾ ਆਪਾਂ।
ਹਾਂਜੀ।
ਥੋੜੇ ਹੋਰ ਮੈਂ ਕਿਹਾ ਵੱਧ ਪੈਸੇ ਪੂਸੇ ਆ ਜਾਣਗੇ ਆਪਾਂ ਨੂੰ, ਹੈ ਕਿ ਨਹੀਂ ਗੱਲ?
ਇਹ ਤੇ ਗੱਲ ਹੈਗੀ ਆ।
ਆ ਜਾਓ ਮੈਂ ਨਾ।
ਇਹ ਹੀ ਜੀ ਆਪਣਾ ਜਿਹੜਾ ਕੈਮਰਾਮੈਨ, ਜਦੋਂ ਜਦੋਂ ਮੇਰੀ ਵੀਡੀਓ ਬਣੀ ਆ ਨਾ, ਇਹ ਕੈਮਰਾਮੈਨ ਸੀ ਹਰ ਵਾਰੀ। ਤੇ ਮੁੰਡੇ ਨੇ ਇੱਕ ਵਾਰ ਵੀ ਨਾ ਨਹੀਂ ਕੀਤੀ, ਹਰ ਵਾਰੀ ਮੇਰੀ ਵੀਡੀਓ ਬਣਾਈ ਆ। ਤੇ ਆਹ ਮੁੰਡਾ ਸਾਡਾ ਠੀਕ ਹੋ ਗਿਆ ਹੁਣ, ਠੀਕ ਹੈ?
ਹਾਂਜੀ।
ਬੁੱਲ੍ਹ ਤੇ ਸੱਟ ਲਵਾ ਲਈ ਸਵੇਰੇ ਵਿਚਾਰੇ ਨੇ, ਸਾਰੀ ਦਿਹਾੜੀ, ਸਾਰੀ ਦਿਹਾੜੀ ਸੁੱਤਾ ਹੀ ਰਿਹਾ ਵਿਚਾਰਾ। ਇਹ ਵੀ ਮੁੰਡਾ ਠੀਕ ਹੋ ਗਿਆ।
ਨੀਂਦ ਦੀ ਗੋਲੀ।
ਨੀਂਦ ਦੀ ਗੋਲੀ, ਨੀਂਦ ਦੀ ਗੋਲੀ ਦੇਤੀ ਸੀ ਮੁੰਡੇ ਨੂੰ, ਹੁਣ ਠੀਕ ਹੋ ਗਿਆ ਬੜਾ ਵਧੀਆ। ਤੇ ਹੁਣ ਸਾਡਾ ਟੱਬਰ ਆ ਗਿਆ ਜੀ ਤੇ ਅਸੀਂ ਚੱਲੇ ਆਂ
ਘਰ ਨੂੰ।
ਤੇ ਇਹ ਸੀ ਜੀ ਆਪਣਾ ਜਿਹੜਾ ਮਾਸੀ ਦੇ ਮੁੰਡੇ ਦਾ ਵਿਆਹ, ਤੇ ਆਹ ਆਪਣਾ ਨਾਨਕਾ ਪਰਿਵਾਰ ਅੱਧਾ ਇੱਥੇ ਆ ਤੇ ਅੱਧਾ ਅੰਦਰ ਆ। ਤੇ ਬਾਏ ਬਾਏ ਜੀ, ਸਤਿ ਸ੍ਰੀ ਅਕਾਲ, ਮਿਲਦੇ ਆ ਆਪਾਂ ਅਗਲੇ ਵਲੌਗ 'ਚ। ਜਿਹੜੇ ਪ੍ਰਾਹੁਣੇ ਆ ਨਾ, ਉਹ ਇਹਨਾਂ ਦੇ ਘਰੇ ਅਸੀਂ ਤਾਰਤਾ ਵਾ, ਠੀਕ ਆ? ਤੁਹਾਨੂੰ ਪ੍ਰਾਹੁਣੇ ਦੇ ਚੱਲੇ ਤੁਹਾਡੇ।
ਠੀਕ ਆ।
ਹਾਂਜੀ।
ਤੁਸੀਂ ਵੀ ਆਓ ਤੇ ਤੁਸੀਂ ਵੀ ਆ ਜਾਓ।
ਨਹੀਂ ਬਸ, ਨਹੀਂ ਬਸ, ਹੁਣ ਅਸੀਂ ਚੱਲੇ ਸਿੱਧਾ ਹੀ ਘਰੇ।
ਆ ਜਾਓ, ਕੋਈ ਚਾਹ ਕੋਈ ਪਾਣੀ। ਸਵੇਰੇ ਚੱਲ ਜਿਓ।
ਨਹੀਂ ਬਸ ਮਾਸੀ, ਆਓ ਤੁਹਾਨੂੰ ਲੈ ਚੱਲੀਏ। ਤੇ ਅਸੀਂ ਹੁਣ ਚੱਲੇ ਆ ਜੀ ਸਿੱਧਾ ਹੀ ਘਰੇ।